ਯੋਗ ਸੀ.ਪੀ. ਸਾਹਿਬ ਸਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਸਾਡੀ ਥੱਲੇ ਟੀਮਾਂ ਨੂੰ, ਪੁਲਿਸ ਕਮਿਸ਼ਨਰੇਟ ਨੂੰ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ, ਭਾਵੇਂ ਉਹਦੇ ਵਿੱਚ ਕ੍ਰਾਈਮ ਦੀ ਪ੍ਰੀਵੈਂਸ਼ਨ ਦੀ ਗੱਲ ਹੋਵੇ, ਭਾਵੇਂ ਡਿਟੈਕਸ਼ਨ ਦੀ ਗੱਲ ਹੋਵੇ। ਸੋ ਉਹਦੇ ਤਹਿਤ ਹੀ ਸਾਡੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਕੇਸਿਸ ਟਰੇਸ ਕੀਤੇ ਆ, ਜਿਹੜੇ ਅਸੀਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦੇ ਆ। ਇੱਕ ਤਾਂ 143 ਨੰਬਰ ਮੁਕੱਦਮਾ, ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ, ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉੱਥੇ ਚੰਡੀਗੜ੍ਹ ਵਾਲਾ ਕੇਸ। ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ, ਸਰ ਹਰਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਵੀਰ ਸਿੰਘ ਏਸੀਪੀ। ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ, ਹਰਸ਼ਦੀਪ ਤੇ ਗੁਰਸ਼ਰਨਦੀਪ, ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅੱਗੇ ਆਇਡੈਂਟੀਫਾਈ ਹੋਇਆ, ਧਰਮਪ੍ਰੀਤ ਇਲੀਅਸ ਧਰਮਾ, ਜਿਹਨੂੰ ਕਿ ਅਸੀਂ 6/9 ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗੁਰਿੰਦਰਵੀਰ ਉਹਨਾਂ ਦੀ ਸੁਪਰਵਿਜ਼ਨ 'ਚ ਉਹਨੂੰ ਅਰੈਸਟ ਕੀਤਾ, ਜਿਹਦਾ ਕਿ ਰੋਲ ਸੀ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ, ਇਹ ਬੰਦੇ ਨੇ ਆਇਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅੱਗੇ ਗੋਲਡੀ ਐਂਡ ਇੱਕ ਦੇਵਾ ਆਇਡੈਂਟੀਫਾਈ ਬੰਦਾ ਹੋਇਆ, ਜਿਹੜਾ ਕਿ ਹਰਿਆਣੇ ਦਾ ਹੈ। ਇਹ ਦੋਨਾਂ ਦੇ ਨਾਲ ਇਹਨੇ ਲਿੰਕ 'ਚ ਲਿਆਂਦੇ। ਗੋਲਡੀ ਬਰਾੜ, ਬਿਲਕੁਲ। ਬੜੀ ਮਿਹਨਤ ਕੀਤੀ ਔਰ ਪੂਰੀ ਡੈਪਥ 'ਚ ਅੱਗੇ ਜਾਂਦੇ ਰਹੇ। ਔਰ ਜਦੋਂ ਧਰਮਪ੍ਰੀਤ ਦੀ ਅੱਗੇ ਪੁੱਛਗਿੱਛ ਹੋਈ, ਉੱਥੇ ਅੱਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ ਪ੍ਰੀਤਮ ਸਿੰਘ ਗੋਲੀ, ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬਰਾੜ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ। ਗੋਲਡੀ ਬਰਾੜ ਨੂੰ ਮਿਲਾਉਣ 'ਚ ਧਰਮਪ੍ਰੀਤ ਨੂੰ ਮੇਨ ਇਹਦਾ ਰੋਲ ਆ, ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਤੇ ਬਾਹਰ ਗਿਆ, ਜਿਹਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਹਾਂ, ਚੱਲ ਰਹੀ ਆ। ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ, ਉਹਨੂੰ ਅਸੀਂ ਬਿਲਕੁਲ ਲਵਾਂਗੇ। ਔਰ ਇਹਦੇ ਤੇ ਵੀ ਫਰਦਰ ਇਹਨੂੰ ਉੱਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ, ਭਾਵੇਂ ਐਲਓਸੀ, ਅਸੀਂ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ। Then ਅੱਗੋਂ ਇੱਕ ਇਹਨਾਂ 'ਚ ਮੰਗਾ ਸਨ ਆਫ ਵੀਰ ਸਿੰਘ ਸੀ, ਇਹ ਵੀ ਫਰੀਦਕੋਟ ਦਾ ਆ, ਜਿਹਨੂੰ ਕਿ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ। ਇਹਦਾ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਥੇ ਹੋਰ ਸੀ, ਜਿਹਦੀ ਇਹਨਾਂ ਨੇ ਰੈਕੀ ਕੀਤੀ, ਰੈਕੀ ਕਰਕੇ ਇਹਨਾਂ ਨੇ ਆਇਡੈਂਟੀਫਾਈ ਕੀਤਾ। ਉਹਦੇ ਵਿੱਚ ਵੀ ਰੈਂਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਹੈ। ਉਹਦੀ ਰੈਕੀ ਕਰਦੇ ਰਹੇ, ਇਹਨੂੰ ਹਰਸ਼ਦੀਪ ਤੇ ਗੁਰਸ਼ਰਨਦੀਪ ਨੂੰ ਇਹ ਲੈ ਕੇ ਇਹਨੇ ਉਹਨੂੰ ਆਇਡੈਂਟੀਫਾਈ ਕਰਾਇਆ ਬੰਦੇ ਨੂੰ। ਪਰ ਲੱਕੀਲੀ ਜਿੱਦਣ ਇਹਨਾਂ ਦੇ ਟਾਈਮ ਫਿਕਸ ਸੀ ਟਾਰਗੇਟ ਤੇ, ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਬਚਾਅ ਹੋ ਗਿਆ। ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ। ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਵਿੱਚ ਅਵਤਾਰ ਸਿੰਘ ਸੁੱਖਾ ਆ, ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ। ਇਹ ਫਸਟ ਆ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮੁਹੱਈਆ ਕਰਾਇਆ। ਵਹੀਕਲ ਮੁਹੱਈਆ ਕਰਾ ਕੇ ਦੋਨੋਂ ਟਾਰਗੇਟਸ ਤੇ ਪਹਿਲਾਂ ਇਹ ਲੈ ਕੇ ਜਾਂਦਾ ਰਿਹਾ। ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ, ਇਹਨੂੰ ਵੀ ਇੱਥੇ ਫੜਿਆ। ਸੋ ਇਹ ਇਹਨਾਂ ਦੀ, ਗੁਰਿੰਦਰਵੀਰ ਹੁਣਾਂ ਦੀ ਔਰ ਹਰਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ ਤਕਰੀਬਨ 90% ਲੈ ਗਏ ਆ। ਅਦਰਵਾਈਜ਼ ਜਿਹੜੀਆਂ ਇਹਦੇ ਰਿਲੇਟਡ ਹਰਿਆਣੇ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ ਜਿੱਥੇ ਦੀ ਸਾਡੇ ਕੋਲ ਐਵੀਡੈਂਸ ਆ, ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵੀਡੈਂਸ ਵੀ ਕਲੈਕਟ ਕਰ ਰਹੀਆਂ। ਇਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ, ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਟੋਟਲ ਕਿੰਨੇ, ਇੱਕ ਦੱਸ ਦਿਓ, ਟੋਟਲ ਕਿੰਨੇ ਬੰਦੇ ਅਰੈਸਟ ਕੀਤੇ ਅੱਜ ਹੋ ਗਏ, ਟੋਟਲ ਕਿੰਨੇ ਹੋ ਗਿਆ?
ਇਹਦੇ ਵਿੱਚ ਪੰਜ ਅਰੈਸਟ ਹੋ ਗਿਆ ਜੀ।
ਪੰਜ ਹੋ ਗਏ ਨਾ?
ਹਾਂ ਜੀ, ਜਿਹੜਾ ਹੈਗਾ ਆ ਦੇਵਾ, ਉਹ ਆਲਰੇਡੀ ਅਸੀਂ, ਹਾਂਜੀ, ਹਰਿਆਣੇ ਵਾਲਾ, ਉਹ ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ। ਉਹਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਕਈ ਚੀਜ਼ਾਂ ਦੀ ਲੋੜ ਆ, ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ।
ਇਹ ਪੰਜੇ ਇੱਕ ਮਿੰਟ, ਇੱਕ ਮਿੰਟ, ਇਹ ਪੰਜੇ ਸਰ ਗੋਲੀ ਬਰਾੜ ਦੇ ਸਾਥੀ ਹੈ ਨਾ?
ਪੜ੍ਹੇ ਲਿਖੇ ਨੇ, ਉਮਰ ਕਿੰਨੀ
ਬਿਲਕੁਲ ਜੀ, ਬਿਲਕੁਲ। ਇਹ ਇਸੇ ਕਰਕੇ ਇਸ ਤੇ ਅਸੀਂ ਇੰਨਾ ਸਟ੍ਰੈਸ ਦੇ ਰਹੇ ਹਾਂ ਵੀ ਇਹ ਟੋਟਲ ਬੰਦਾ, ਕਈ ਵਾਰੀ ਹੁੰਦਾ ਵੀ ਪੁਲਿਸ ਨੇ ਦੋ ਜਾਣੇ ਫੜ ਲਏ, ਤਿੰਨ ਫੜ ਲਏ, ਕੋਈ ਲਿੰਕ ਛੱਡਤਾ। ਮਤਲਬ ਇਹਨੂੰ ਮਤਲਬ ਵੀ ਕੋਈ ਵੀ ਅਸੀਂ ਇਹਦਾ ਐਸਪੈਕਟ, ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵੀਡੈਂਸ ਮਿਲੀ, ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਾਲੇ ਤੱਕ ਛੱਡਿਆ ਨਹੀਂ।
ਇਹਨਾਂ ਨੂੰ ਸ਼ੂਟਰ ਕਿਹਾ ਜਾ ਸਕਦਾ ਜਾਂ ਉਹਨਾਂ ਦੇ ਗਰੁੱਪ ਦੇ?
ਫੜ ਲੈ।
ਜੀ ਜੀ
ਇਹ ਬੇਸਿਕਲੀ ਲਿੰਕ 'ਚ ਕਿਸੇ ਨੇ ਆਇਡੈਂਟੀਫਾਈ ਕਰਾਤਾ, ਕਿਸੇ ਨੇ ਰੈਕੀ ਕਰਾਤੀ। ਮਤਲਬ ਕੱਲਾ ਕੱਲਾ ਸ਼ੂਟਰ ਤਾਂ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਕ੍ਰਾਈਮ 'ਚ, ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ, ਪਰ ਇਹ ਜਿੰਨਾ ਰੋਲ ਉਹਨਾਂ ਦਾ, ਉਨਾ ਇਹਨਾਂ ਦਾ ਅਫੈਂਸ 'ਚ ਰੋਲ ਆ।
ਸਪੋਰਟ, ਇਹਨਾਂ ਨੂੰ ਠਹਿਰਾਉਣ ਦਾ।
ਬਿਲਕੁਲ, ਠਹਿਰਾਉਣ ਦਾ, ਕਿਸੇ ਨੇ ਵਹੀਕਲ ਮੁਹੱਈਆ ਕਰਾਤਾ, ਕਿਸੇ ਨੇ ਟਾਰਗੇਟ ਆਇਡੈਂਟੀਫਾਈ ਕਰਾਤਾ।
ਨੂੰ ਜਿਹੜਾ ਆਪਸ ਦੇ ਵਿੱਚ ਮਿਲਾਉਣ ਵਾਸਤੇ ਜਿਹੜੇ ਮੀਡੀਏਟਰ ਹੈ ਸਰ, ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ? ਕਿਉਂਕਿ ਮੋਸਟਲੀ ਇਹਨਾਂ ਦੇ ਸਿੱਧੇ ਲਿੰਕ ਨਹੀਂ ਹੁੰਦੇ, ਇਹ ਕਿਸੇ ਦੇ ਥਰੂ ਬਣਦੇ ਨੇ ਸਰ।
ਆ ਜਿਹੜੇ ਵਿੱਚ ਵਿੱਚ ਵਾਲੇ ਬੰਦੇ ਆ ਨਾ ਜੀ, ਜਿਹੜੇ ਤਿੰਨ ਚਾਰ ਤੁਹਾਨੂੰ ਦੱਸੇ ਆ, ਇਹ ਮੀਡੀਏਟਰ ਹੀ ਆ। ਮਤਲਬ ਇੱਕ ਬੰਦਾ ਦੂਜੇ ਨੂੰ ਇਹ ਇਸੇ ਕਰਕੇ ਤਾਂ ਤੁਹਾਨੂੰ ਕਿਹਾ ਵੀ ਇਹ ਇਨਵੈਸਟੀਗੇਸ਼ਨ ਨੂੰ ਬੜਾ ਪ੍ਰੋਪਰਲੀ ਐਂਡ ਤੱਕ ਅਸੀਂ ਲੈ ਕੇ ਜਾ ਰਹੇ ਹਾਂ।
ਇਹ ਪੰਜਾਬ ਤੇ ਹਰਿਆਣੇ ਦੇ ਵਿੱਚ ਵੀ ਐਕਟਿਵ
ਹੋ ਰਿਹਾ ਤੇ ਉਹ ਦੋਨੋਂ ਜਗ੍ਹਾ ਤੇ ਸਾਡੀਆਂ ਟੀਮਸ ਕੰਮ ਕਰ ਰਹੀਆਂ। ਇਸ ਵਿੱਚ ਵਿਸ਼ਾਲਜੀਤ ਜੀ, ADCP city 1 and Gagandeep ਜਿਹੜੇ ਏਸੀਪੀ ਨੇ ਸੈਂਟਰਲ, ਇਹਨਾਂ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਔਰ ਅਲੱਗ-ਅਲੱਗ ਕੇਸਾਂ ਦੇ ਵਿੱਚ ਇਹ ਪੰਜ ਬੰਦੇ ਅਰੈਸਟ ਕੀਤੇ ਆ ਔਰ ਉਹਨਾਂ ਕੋਲੋਂ 17 ਮੋਟਰਸਾਈਕਲ ਤੇ 8 ਐਕਟਿਵਾ ਸਕੂਟਰ, ਮਤਲਬ ਆਲਮੋਸਟ 22-23 ਵਹੀਕਲਸ ਅਸੀਂ ਰਿਕਵਰ ਕੀਤੇ ਆ। ਬੰਦੇ ਵੀ ਪ੍ਰੋਪਰ ਅਰੈਸਟ ਨੇ। ਸੋ ਉਹਨਾਂ ਦੀ ਵੀ ਅਸੀਂ ਤੁਹਾਨੂੰ ਜਿਹੜੀਆਂ ਵਹੀਕਲਸ ਆ, ਉਹਨਾਂ ਦੀ ਸੈਪਰੇਟ ਫੋਟੋ ਵੀ ਮੁਹੱਈਆ ਕਰਾਉਂਦੇ। ਬਾਕੀ ਪ੍ਰੈਸ ਨੋਟ ਹੈਗਾ, ਤਿੰਨ ਚਾਰ ਕੇਸਸ ਨੇ।
ਸਰ, ਇਹ ਜਿਹੜੀਆਂ ਵਹੀਕਲ
ਵਨ ਦੇ ਏਰੀਏ ਦੇ ਜ਼ਿਆਦੇ ਆ, ਪਰ ਉਸ ਤੋਂ ਬਿਨਾਂ ਵੀ ਹੈਗੇ ਆ, ਜ਼ਿਆਦਾ ਕਮਿਸ਼ਨਰੇਟ ਦੇ ਹੀ ਨੇ।
ਜਿਹੜੇ ਫੜੇ ਗਏ ਨੇ, ਇਹ ਲੋਕਲ ਅੰਮ੍ਰਿਤਸਰ ਦੇ ਨੇ, ਬਾਹਰੋਂ ਆ ਕੇ ਇੱਥੇ ਆ ਕੇ ਚੋਰੀ ਕਰਦੇ?
ਤਕਰੀਬਨ ਜੇ ਤੁਸੀਂ ਦੇਖੋ ਜੀ, ਆ ਹਰਪ੍ਰੀਤ ਹੈਪੀ ਆ, ਇਹ ਰਮਦਾਸ ਦਾ ਆ, ਅੰਮ੍ਰਿਤਸਰ ਦਿਹਾਤੀ ਦਾ। ਮਨਪ੍ਰੀਤ ਅਮਰਕੋਟ, ਜ਼ਿਲ੍ਹਾ ਤਰਨਤਾਰਨ ਦਾ ਆ। ਇਸੇ ਤਰ੍ਹਾਂ ਹੀ ਇਹ ਖੁਸ਼ਪ੍ਰੀਤ ਜਰਮਨ ਹੈ, ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦਾ ਆ, ਕੁਲਵਿੰਦਰ ਤਰਨ ਤਾਰਨ ਦਾ ਆ, ਆਲਮੋਸਟ ਸਰਾਊਂਡਿੰਗ ਦੇ ਹੀ ਨੇ।
ਸਰ, ਪਹਿਲਾਂ ਵੀ ਕਾਫੀ ਸਾਰੇ ਮੋਟਰਸਾਈਕਲ ਫੜੇ ਗਏ ਸੀ, ਜਿਸ ਦੇ ਵਿੱਚ ਜਿਹੜੇ ਲੋਕ ਫੜੇ ਗਏ ਸੀ ਨਾ, ਉਹ ਇਸੇ ਏਰੀਏ ਦੇ ਸੀ ਜਿਸ ਤਰ੍ਹਾਂ?
ਇਹਦਾ ਦੇਖੋ, ਜਿਹੜਾ ਮਤਲਬ ਅੰਮ੍ਰਿਤਸਰ ਰਹਿੰਦਾ ਵੀ ਅੰਮ੍ਰਿਤਸਰ ਕਮਿਸ਼ਨਰੇਟ ਸੈਂਟਰ 'ਚ ਆ। ਸੋ ਕ੍ਰਿਮੀਨਲਸ ਜਿਹੜੇ ਸਰਾਊਂਡਿੰਗ 'ਚ ਵੀ ਹੈਗੇ ਆ, ਭਾਵੇਂ ਕੋਈ ਐਨਡੀਪੀਐਸ ਦਾ ਆ, ਭਾਵੇਂ ਕਿਸੇ ਥੈਫਟ ਕੇਸਿਸ ਵਾਲਾ, ਭਾਵੇਂ ਸਨੈਚਰ ਆ, ਉਹ ਨੈਚੁਰਲੀ ਕੋਈ ਬੰਦਿਆਂ ਦੀ ਮੂਵਮੈਂਟ ਇੱਥੇ ਕਾਫੀ ਆ। ਸੋ ਕਈ ਵਾਰੀ ਪੈਟੀ ਕ੍ਰਾਈਮ ਵਾਲਾ ਵੀ, ਹੀਨੀਅਸ ਕ੍ਰਾਈਮ ਵਾਲਾ ਵੀ ਵਾਰਦਾਤ ਇੱਥੇ ਕਰ ਜਾਂਦੇ ਆ ਔਰ ਆਲੇ ਦੁਆਲੇ ਜਾਂਦੇ ਆ। ਪਰ ਅਸੀਂ ਲੱਕੀਲੀ ਜੇ ਅਸੀਂ ਇਹ ਸਾਲ ਕੁ ਦਾ ਡਾਟਾ ਕੱਢੀਏ ਤੇ ਅਸੀਂ ਹਰੇਕ ਟਰੇਸ, ਮਤਲਬ ਜਿਹੜਾ ਕੇਸ ਆ ਟਰੇਸ ਕੀਤਾ ਔਰ ਬੰਦਾ ਵੀ ਅਸੀਂ ਫੜਿਆ, ਭਾਵੇਂ ਉਹ ਕਿਤੇ ਦਾ ਵੀ।
ਕਿੰਨੇ ਜਣੇ ਫੜੇ ਸਰ ਜਿੰਨੇ ਕੋਲ?
ਇਹਦੇ ਵਿੱਚ ਪੰਜ ਜਣੇ।
ਪੰਜ ਜਣੇ।
ਹਾਂਜੀ, ਉਹ ਇਹਦੇ 'ਚ ਡਾਟਾ ਹੈਗਾ ਜੀ।
ਵੈਸੇ ਵੀ
ਧਾਰਮਿਕ ਸਥਾਨਾਂ ਦੇ ਬਹੁਤ ਸਾਰੇ ਲੋਕ
ਇਹ ਵਾਲਾ ਤਾਂ ਮਿਕਸ ਹੀ ਨੇ। ਹਾਂ, ਇਹ ਤਾਂ ਮਿਕਸ ਨੇ।
ਸਰ, ਇਹਦਾ ਇੱਕ ਮੈਂ
ਕੋਈ ਬੈਕਗ੍ਰਾਉਂਡ ਹੈ ਸਰ ਇਹਨਾਂ ਦੀ?
ਆ ਬੈਕਗ੍ਰਾਉਂਡ ਹੈ ਜੀ ਇਹਨਾਂ ਦੀ ਟੋਟਲ, ਤੁਹਾਨੂੰ ਦੇ ਦਿੰਦੇ ਪ੍ਰੈਸ ਨੋਟ ਟੋਟਲ ਸਾਰਾ ਕੇਸ, ਕਿਹੜਾ ਕਿਹੜਾ ਬੰਦਾ ਅਰੈਸਟ ਹੈ, ਕਿਹੜੇ ਕਿਹੜੇ ਵਹੀਕਲ ਆ।
ਥੋੜਾ ਸਰ ਦੱਸ ਦੋਗੇ ਥੋੜ੍ਹਾ?
ਨਹੀਂ, ਮੈਂ
ਪਹਿਲਾ ਪਹਿਲਾ ਕੇਸ।
ਉਹ ਆਲਮੋਸਟ 20 21 ਅਸੀਂ ਰਜਿਸਟਰ ਕੀਤੇ ਆ। ਇੱਕ ਤਾਂ ਅਸੀਂ ਬੜੀਆਂ ਕਲੀਅਰ ਕੱਟ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਆ, ਉੱਤੋਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਵੀ, ਵੀ ਕੋਈ ਵੀ ਕੰਪਲੇਂਟੈਂਟ ਜਿਹਨਾਂ ਸਨੈਚਿੰਗ ਹੁੰਦੀ ਆ ਜਾਂ ਕੋਈ ਹੋਰ ਪੈਟੀ ਕ੍ਰਾਈਮ ਹੁੰਦਾ, ਭਾਵੇਂ ਥੈਫਟ ਆ, ਵੀ ਉਹਦੀ ਬਿਲਕੁਲ ਜਿਹੜੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਬਿਨਾਂ ਹੈਜ਼ੀਟੇਸ਼ਨ ਦੇ ਬਹੁਤ ਸਖਤ ਹਦਾਇਤਾਂ ਨੇ ਵੀ ਉਹ ਦਰਜ ਕਰੋ। ਸੋ ਅਸੀਂ ਜਿੱਦਾਂ ਇਹ 20 ਦਰਜ ਕੀਤੇ ਤਾਂ ਉਹਦੇ ਚੋਂ ਅਸੀਂ 16 ਮੁਕੱਦਮੇ ਜਿਹੜੇ ਅਸੀਂ ਟਰੇਸ ਕਰਨ ਚ ਕਾਮਯਾਬ ਹੋਏ ਆ ਔਰ ਉਹਦੇ ਵਿੱਚ ਅਸੀਂ 20 ਜਿਹੜੇ ਦੋਸ਼ੀ ਫੜੇ ਆ, ਜਿਨ੍ਹਾਂ ਦੇ ਕੋਲੋਂ ਆਲਮੋਸਟ 16 ਮੋਬਾਈਲ ਆ, ਗੋਲਡ ਆਰਨਾਮੈਂਟਸ ਦੇ ਵਿੱਚ ਇੱਕ ਗੋਲਡ ਦੀ ਚੇਨ ਆ ਤੇ ਕੈਸ਼ ਵੀ 35-40 ਹਜ਼ਾਰ ਹੈਗਾ ਆ, ਬੁਲਟ ਮੋਟਰਸਾਈਕਲ ਆ। ਸੋ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਔਰ ਪੁਲਿਸ ਦੀ ਮੁਸਤੈਦੀ ਦੀ ਗੱਲ ਹੈ।
ਸਰ, ਇਹ ਕਿਹੜੀ ਏਰੀਆ 'ਚ ਫੜੇ ਗਏ?
ਇਹ ਅਲੱਗ-ਅਲੱਗ ਹੀ ਨੇ ਜੀ, ਇਹਦੀ ਤੁਹਾਨੂੰ ਡਿਟੇਲ ਦਿੰਦੇ, ਜਿੱਦਾਂ ਜ਼ਿਆਦਾ ਹੀ ਨੇ ਹੁਣ 20 ਕੇਸਿਸ ਦੀ ਅਸੀਂ ਟੋਟਲ ਡਿਟੇਲ ਦਿੰਦੇ ਜੇ ਚਾਹੀਦੀ ਹੈ ਤਾਂ।
ਸਰ, ਮੋਸਟਲੀ ਜਿਹੜੇ ਮੋਬਾਈਲ
ਸਪੈਸ਼ਲੀ ਥੈਫਟ ਕੇਸਿਸ ਦੇ ਵਿੱਚ ਐਂਡ ਜਿਹੜੀਆਂ ਤੁਹਾਡੀਆਂ ਸਨੈਚਿੰਗਸ ਆ ਜਾਂ ਹੋਰ ਪੈਟੀ ਕ੍ਰਾਈਮ ਆ, ਉਹਦੇ 'ਚ ਐਡਿਕਸ਼ਨ ਦਾ ਰੋਲ ਤਾਂ ਹੈਗਾ ਹੀ ਆ। ਜਿਹੜੇ ਐਡਿਕਟਡ ਬੰਦੇ ਨੇ, ਕਿਉਂਕਿ ਜਦੋਂ ਐਡਿਕਟ ਹੋ ਜਾਂਦੇ ਆ ਥੋੜ੍ਹੀ ਥੋੜ੍ਹੀ ਚੀਜ਼ ਦੇ ਲਈ, ਜਦੋਂ ਉਹਨਾਂ ਨੂੰ ਪੰਜਾਬੀ 'ਚ ਤੋੜ ਲੱਗਦੀ ਆ, ਹਨਾ ਜੀ, ਜਾਂ ਵਿਡਰੋਲ ਜਦੋਂ ਸਿੰਪਟਮ।